ਜੇ ਕੋਈ ਅੱਜ ਜੁਗਾੜ ਹੋ ਜੇ, ਮੌਸਮ ਵੀ ਬਹੁਤ ਵਧੀਆ, ਮੌਸਮ ਬੇਈਮਾਨ, ਜੇ ਰੱਬ ਅੱਜ ਜੁਗਾੜ ਕਰਦੇ ਕੋਈ ਤਾਂ ਮੈਂ ਕਹਿੰਦਾ ਨਜ਼ਾਰਾ ਹੀ ਆ ਜੇ। ਦੇਣੇ ਆ ਚੱਲ ਕਿਸੇ ਨਾ ਕਿਸੇ ਨੂੰ ਜੁਗਾੜ ਹੋ ਜੇ, ਬਹੁਤ ਵਧੀਆ ਨਜ਼ਾਰਾ ਆ ਜੇ ਅੱਜ।
ਓਹੋ, ਗਰਮੀ ਬੜੀ ਆ ਯਾਰ, ਬੁਰਾ ਹਾਲ ਹੋਇਆ। ਓਏ ਹਾਂ ਬੁੱਧੂ, ਕਿਵੇਂ ਆ?
ਓ ਬੱਲੇ ਬੱਗਿਆ, ਕਿਵੇਂ ਆ?
ਠੀਕ ਆ, ਹੋਰ ਕੀ ਕਰਦਾਗਾ?
ਵਧੀਆ ਬਾਈ ਜੀ, ਤੂੰ ਸੁਣਾ? ਵੈਸੇ ਟਾਈਮ ਤਾਂ ਹੈ ਨਹੀਂ ਮੇਰੇ ਕੋਲੇ, ਉਹ ਮੈਂ ਵਿਹਲੇ ਹੀ ਆ।
ਹੂੰ ਬਹੁਤ ਕੰਮ ਬਹੁਤ ਆ ਤੇਰੇ ਕੋਲ ਤਾਂ ਫਿਰ ਇਸ ਹਿਸਾਬ ਨਾਲ ਯਾਰ, ਹਨਾ?
ਬੜੇ ਜ਼ਿਆਦੇ, ਹੱਦੋਂ ਜ਼ਿਆਦੇ ਕੰਮ ਵਾਲੇ ਆ ਬਾਈ, ਹੱਦੋਂ ਜ਼ਿਆਦੇ, ਸਰ ਉੱਤੋਂ ਵੀ ਪਏ ਖੜੇ ਆ।
ਅੱਛਾ, ਹੋਰ ਕੋਈ ਗੱਲਬਾਤ ਨਵੀਂ ਤਾਜੀ?
ਹਾਂ, ਨਵੀਂ ਤਾਜ਼ੀ ਕੋਈ ਕਰ ਲਈਏ, ਕੋਈ ਪਾਲਟੀ ਸ਼ਾਲਟੀ, ਕੋਈ ਜੁਗਾੜ ਜੂੜ ਕਰ ਲਈਏ।
ਜੁਗਾੜ ਤਾਂ ਕਰ ਲਾਂਗੇ, ਪੈਸੇ ਚਾਹੀਦੇ ਜੁਗਾੜ ਲਈ।
ਪੈਸੇ ਹੋਣਗੇ ਤੇਰੇ ਕੋਲੇ ਇੰਨੇ ਕੁ ਤਾਂ?
ਮੇਰੇ ਕੋਲ ਤਾਂ ਹੈਗੇ ਆ, ਤੈਨੂੰ ਵੀ ਕਰਨੇ ਪੈਣਗੇ।
ਕਿੰਨੇ ਕਾ?
ਮੇਰੇ ਕੋਲ ਤਾਂ ਹੈਗੇ ਆ ਪੈਂਤੀ ਰੁਪਏ।
ਪੈਂਤੀ ਰੁਪਏ? ਪੈਂਤੀ ਚ ਕੀ ਜੁਗਾੜ ਹੋਊਗਾ? ਪੈਂਤੀ ਰੁਪਏ, ਪੈਂਤੀ ਵਾਲਾ ਮੇਰੇ ਮੇਰੇ ਕੋਈ ਯਾਰ ਹੀ ਨਹੀਂ, ਯਾਰ ਦੋਸਤ ਹੀ ਨਹੀਂ।
ਤੇਰੇ ਕੋਲ ਕਿੰਨੇ ਆ?
ਮੇਰੇ ਕੋਲੇ ਹੈਗਾ ਪਾਲਟੀ ਜੋਗੇ ਹੈਗਾ ਪੰਦਰਾਂ ਕੁ ਰੁਪਏ।
ਕਿੰਨੇ? ਹੂੰ, ਬੜੇ ਪੰਦਰਾਂ ਤਾਂ ਤੇਰਾ, ਪੰਦਰਾਂ ਨਾਲ ਕੀ ਹੋ ਜਾਊਗਾ?
ਪੈਂਤੀ ਦੇ ਪੰਦਰਾਂ ਪੰਜਾਹ, ਪਵਾ ਕੇ ਤੇਲ ਜੱਗੇ ਕੋਲੇ ਚੱਲਦੇ ਆ।
ਜੱਗੇ ਕੋਲ ਕੀ ਆ? ਮਲੰਗ ਕੋਲ ਜੱਗਾ ਦਾ ਆਪ ਨੰਗਾ।
ਉਹ ਤੂੰ ਚੱਲ ਤਾਂ ਸਹੀ ਮੇਰੇ ਆਖੇ, ਆਪਾਂ ਦੇਖੀ ਦਾ ਚੱਲ, ਉਹ ਤੈਨੂੰ ਵਜਾ ਕੇ ਲਿਆਉਂ ਰਿਆ ਕੇ।
ਚੱਲ ਕੋਈ ਨਹੀਂ, ਉਹਦੇ ਵਾਲੇ ਦੇ ਘਰ ਦੇਖ ਲੈਨੇ ਆਉਂਦੇ ਆ।
ਚੱਲੀਏ, ਚੱਲ ਮੇਰਾ ਤੈਨੂੰ ਦਬਾਊਂ ਘਟਾ ਤੈਨੂੰ।
ਦੇ ਦੇ ਪੰਦਰਾਂ ਰੁਪਏ ਦੇ ਫਿਰ।
ਚੱਲ ਆਪਾਂ ਕਰਦੇ ਆ, ਇਕੱਠੀ ਕਰ ਲਾਂਗੇ, ਕੋਈ ਗੱਲ ਨੀ।
ਚੱਲ ਚੱਲ ਚੱਲ, ਬੈਠ ਬੈਠ, ਕੋਈ ਨਹੀਂ, ਉਹਦੇ ਕੋਲ ਜਾ, ਉਹਦੇ ਕੋਲ ਜਾ ਆਉਣਾ ਕੋਈ।
ਬਹਿ ਗਿਆ ਬਹਿ ਗਿਆ, ਇਕੱਠੀ ਕਰ ਲਾਂਗੇ। ਚੱਲ ਚੱਲ, ਮੈਂ ਤੈਨੂੰ ਕਹੇ ਤਾਂ ਇਕੱਠੀ ਕਰ ਲਾਂਗੇ। ਚੱਲ ਚੱਲ, ਉਹਦੇ ਕੋਲ ਕਰਕੇ ਆਵਾਂਗੇ, ਤੈਨੂੰ ਜਾ ਕੇ ਲਿਆਉਂ ਫੁੱਲ ਬਟਾ ਫੁੱਲ।
ਚੱਲ ਕੋਈ ਨਹੀਂ ਭਰਾਵਾ ਉਹਦਾ।
ਕਰੀ ਹੂ ਕਰੀ ਹੂ ਕਰੀ ਹੂ।
ਬੱਦਲਬਾਈ ਵੀ ਹੈ ਨਹੀਂ ਯਾਰ ਜੱਗਿਆ, ਮੈਂ ਕਹਣਾ ਕਿਉਂ ਪਸ਼ੂ ਭੁੱਖੇ ਮਾਰਿਆ, ਕੱਖ ਜਮਾ ਹੈ ਨਹੀਂ, ਟਾਈਮ ਵੀ ਹੈ ਨਹੀਂ, ਦਿਨ ਛਿਪਣ ਵਾਲਾ ਹੋ ਗਿਆ। ਚੱਲੀਏ, ਮਾਰੋ ਕੱਪੜਾ ਜੱਗਿਆ। ਹਾਂ ਠੀਕ ਆ ਠੀਕ ਆ ਠੀਕ ਆ, ਸਾਫ ਹੀ ਆ ਸਾਫ ਹੀ ਆ। ਇੰਨਾ ਇਹਨੂੰ ਕੀ ਹੋਇਆਗਾ?
ਹਾਂ,
ਚੱਲ ਬਈ ਜੱਗਿਆ, ਕੰਮ ਕਰ ਕੇ ਜਿਹੜਾ ਕਰਨ ਵਾਲਾ ਹੈ। ਆਹ,
ਜੱਗੇ,
ਉਹ ਕਿਹੜਾ ਆ ਗਿਆ
ਛੇਤੀ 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 ਜਾਂਦਾ। ਆ ਜਾ, ਫੜ ਲੈ
ਓ ਜੱਗੇ,
ਉਹ ਭਰਾਵਾ? ਟਾਈਮ ਹੀ।
ਫੜ ਲੈ ਫੜ ਲੈ ਫੜ ਲੈ ਫੜ ਲੈ ਫੜ ਲੈ ਫੜ ਲੈ, ਆ ਜਾ ਆ ਜਾ।
ਹਾਂ ਬਾਈ ਬਾਈ ਆ ਜਾਓ ਆ ਜਾਓ।
ਗੱਲ ਹੀ
ਮੈਂ ਕਹਿਣ ਲੱਗੇ ਨਾ
ਹਾਂ ਕੌਣ ਹੈ?
ਹਾਂ
ਤੇ ਨਾ ਨਾ ਕਰ।
ਹਾਂ ਆਓ ਆਓ ਬਾਈ ਆਓ ਆਓ, ਕੀ ਹਾਲ ਚਾਲ
ਓਕੇ,
ਬਾਈ ਕੀ ਹਾਲ ਆ?
ਹੈ? ਹਾਂ ਠੀਕ ਹੈ, ਬਸ ਵਧੀਆ। ਚੱਲਿਆ ਸੀ ਖੇਤ ਨੂੰ ਮੈਂ ਤਾਂ।
ਕੋਈ ਨਹੀਂ, ਜਾ
ਕੋਈ ਨਾ ਕੋਈ ਨਾ, ਆਇਆ ਆਇਆ ਆਇਆ, ਬਹਿ ਜਾ ਦਸ ਮਿੰਟ ਬਹਿ ਜਾ, ਪਤਾ ਲੈਣਾ ਹੈ।
ਪਤਾ ਲੈਣ ਆਏ ਸੀਗੇ,
ਪਤਾ ਪਤਾ ਮੇਰਾ ਕਦੋਂ ਲੈਣੇ ਹੋ ਤੁਸੀਂ? ਮੈਨੂੰ ਕੀ ਹੋਇਆ?
ਨਹੀਂ ਨਹੀਂ ਤੂੰ
ਟਾਈਮ ਬਹੁਤ ਹੋ ਗਿਆ ਨਾ। ਮੈਂ ਕਿਹਾ ਯਾਰ ਜੱਗੇ ਦਾ ਪਤਾ ਹੀ ਨਹੀਂ ਲੱਗਦਾ।
ਉਹ ਬਾਈ ਬੈਠੀ ਕਿਉਂ ਜਾਂਦਾ? ਮੈਂ ਜਾਣਾ ਯਾਰ, ਮੇਰੇ ਪਸ਼ੂ ਭੁੱਖੇ
ਉਹ ਬਹਿ ਤੂੰ ਪੰਜ, ਉਹ
ਕੋਈ ਨਹੀਂ, ਬਹਿ ਤਾਂ ਜਾ, ਬਹਿ ਜਾ
ਮਰਨਗੇ ਯਾਰ।
ਬਹਿ ਜਾ ਪੰਜ ਦਸ ਮਿੰਟ ਬਹਿ ਜਾ, ਆ
ਬਹਿ ਜਾ, ਬਾਗ ਬਾਗ।
ਬਾਈ ਮੇਰੇ ਪਸ਼ੂ ਭੁੱਖੇ ਮਰਨਗੇ ਯਾਰ, ਮੈਨੂੰ ਜਾਣ ਦੇ
ਜਾ ਆ ਜਾ ਆ ਜਾ ਓਏ ਆ ਜਾ, ਬਹਿ ਬਹਿ ਜਾ, ਆਖੇ ਲੱਗੀ ਨਾ, ਬਹਿ ਜਾ
ਬਹਿ ਜਾ ਬਹਿ ਜਾ ਯਾਰ, ਪੰਜ ਮਿੰਟ
ਯਾਰ।
ਬਹਿ ਜਾ ਪੰਜ
ਬਹਿ ਜਾ, ਕੋਈ
ਅੱਛਾ ਯਾਰ ਬੈਠਣਾ ਪਊ।
ਦਸ ਮਿੰਟ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ।